ਇੱਕ ਗੱਲ ਪੜੀ ਸੀ ਦੀ ਆਪਣੀ ਜ਼ਿੰਦਗੀ 'ਚ ਵੀ ਜਦੋਂ ਵੀ ਕਿਸੇ ਨੂੰ ਮਿਲੋ ਬਹੁਤ ਹੀ ਪਿਆਰ ਨਾਲ ਮਿਲੋ ਸ਼ਾਇਦ ਉਹ ਆਖਰੀ ਮੁਲਾਕਾਤ ਹੋਵੇ ਸੋ ਉਹ ਇੰਨਾ ਪਿਆਰ ਦੇ ਗਿਆ ਮੇਰਾ ਵੀਰ ਸਾਰੀ ਦੁਨੀਆ ਨੂੰ ਜਿੰਦੀ ਕੀ ਜਿੰਦ ਦੇ ਮੈਂ ਤੇਹੀ ਸਮਝਦੀ ਆ ਜੀ ਦੋ ਤਰੀਕੇ ਐ ਚਾਹੇ ਢੋਕੇ ਜ਼ਿੰਦਗੀ ਲੰਘ ਜਾਓ ਹਾਂਜੀ ਚਾਹੇ ਫਿਰ ਐਸੀ ਮਿਸਾਲ ਜਿਵੇਂ ਰਾਜਪੀਰ ਵੀਰ ਇੱਕ ਮਿਸਾਲ ਬਣ ਕੇ ਗਿਆ ਸੀ ਜਾਂ ਫਿਰ ਇੱਕ ਮਿਸਾਲ ਬਣ ਜਾਓ ਵੀ ਇੰਨਾ ਪਿਆਰ ਵੰਡ ਕੇ ਜਾਓ ਔਰ ਇਸ ਦੁਨੀਆ ਨੂੰ ਯਾਰ ਦਾ ਇੱਕ ਸਮੁੰਦਰ ਪੜਾਓ ਸਾਰੀਆਂ ਚੀਜ਼ਾਂ ਦਾ ਰਲ ਕੇ ਹੱਲ ਕਰੀਏ ਸੋ ਮੈਂ ਤਾਂ ਸਾਰੇ ਵੀਰਾਂ ਨੂੰ ਕਹੂੰਗੀ ਆਪਣੇ ਬੱਚਿਆਂ ਨੂੰ ਕਹਾਂਗੇ ਛੋਟਿਆਂ ਨੂੰ ਕਿ ਸਾਡੇ ਕੰਟਰੀ 'ਚ ਟੂ-ਵੀਲਰ ਦਾ ਕੋਈ ਹੈ ਨਹੀਂ ਔਰ ਇਹ ਨਾ ਚਲਾਓ ਕਿਉਂਕਿ ਇੱਥੇ ਜਿੰਨੀ ਟ੍ਰੈਫਿਕ ਹੈ ਇਹਦੇ 'ਚ ਬਹੁਤ ਏਦਾਂ ਦੇ ਹਾਦਸੇ ਹੁੰਦੇ ਹਨ ਸਰਦਾਰਸ ਕਰਦੀਆਂ ਕਿ ਪਰਿਵਾਰ ਨੂੰ ਇਹ ਜਿਹੜਾ ਦੁੱਖ 'ਚੋਂ ਲੰਘਣ ਲਈ ਪਰਮਾਤਮਾ ਹੀ ਤੇਰਾ ਕਰ ਸਕਦੇ ਹਨ ਉਹਨਾਂ ਦਾ ਪੁੱਛਣਾ ਪਹਿਲਾਂ ਹਾਸ ਨਹੀਂ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਹਾਸੇ ਹਾਂਜੀ ਹੁੰਦੇ ਜੀ ਇਹ ਚੀਜ਼ਾਂ ਹੈਗੀਆਂ ਨੇ ਚਲੋ ਆਪਾਂ ਕੋਸ਼ਿਸ਼ਾਂ ਕਰ ਸਕਦੇ ਹਾਂ ਕਿ ਆਪਣੇ ਲੈਵਲ ਤੇ ਔਰ ਇਹ ਵੱਡੇ ਕੰਮ ਨੇ ਅਸੀਂ ਤਾਂ ਬੇਨਤੀਆਂ ਕਰ ਸਕਦੇ ਵੀ ਬਹੁਤ ਕੀਤੀ ਹੈ ਜੀ ਰਾਜਵੰਦਨ ਨੇ ਕਿ ਕਿ 10 ਹਾਂਜੀ ਨਾ ਜੰਗ ਮੁੰਡਾ ਜਿਹੜਾ ਰੋਜ਼ ਦੇ ਮੈਂ ਜਾਂਦਾ ਉਹ ਰਾਤ ਨੂੰ ਵੀ ਇੱਥੇ ਘੁੰਮਦਾ ਰਹਿੰਦਾ ਸੀ ਜੀ ਔਰ ਘੁੰਮਦੇ ਫਿਰਦੇ ਉਹਨੇ ਇੰਨੀ ਪਿਆਰੀ ਗੱਲ ਕਰਨੀ ਮੈਨੂੰ ਵੱਡਿਆਂ ਭੈਣਾ ਵਾਂਗੂ ਹਮੇਸ਼ਾ ਇੱਜ਼ਤ ਦਿੰਦੇ ਸੀ ਮੇਰਾ ਵੀ ਸੋ ਦੁੱਖ ਹੈ ਬਹੁਤ ਦੁੱਖ ਹੈ ਹਰ ਇੱਕ ਨੂੰ ਹੁੰਦੇ ਜੀ ਦਾ ਕੋਈ ਆਪਣਾ ਜਾਂਦਾ ਮੈਨੂੰ ਲੱਗਦਾ ਤੁਹਾਨੂੰ ਸਾਰੇ ਹਨ ਵਾਪਸ ਸਾਰਿਆਂ ਨੂੰ ਦੁੱਖ ਹੈ ਸੋ ਪਰ ਮੈਂ ਹੀ ਕਹੂੰਗੀ ਕਿ ਜਾਣਾ ਸਾਰਿਆਂ ਨੇ ਪਰ ਇੱਕ ਮਿਸਾਲ ਬਣ ਕੇ ਹੀ ਜਾਈਏ ਸੋ ਵੀਰ ਇੱਕ ਮਿਸਾਲ ਸੀ ਉਹ ਸਾਨੂੰ ਜਿਉਣਾ ਸਿਖਾ ਕੇ ਗਿਆ ਕਿ ਐ ਜਿਉਣਾ ਚਾਹੀਦਾ ਕਿ ਕਲਾਕਾਰ ਜ਼ਿੰਦਗੀ ਮਾਣਦਾ ਹੈ ਉਹ ਢੋਂਦਾ ਨਹੀਂ ਮੈਨੂੰ ਇਹ ਲੱਗਦਾ ਸੋ ਜ਼ਿੰਦਗੀ ਮਾਣ ਕੇ ਜਾਈਏ ਔਰ ਪਿਆਰ ਹੀ ਪਿਆਰ ਵੰਡੀਏ ਅੱਜ ਤੱਕ ਕੀ ਦੱਸੇ ਜਾ ਰਹੇ ਕਿਸੇ ਨਾਲ ਕੰਟਰੋਵਰਸੀ ਨਹੀਂ ਕਦੇ ਕੋਈ ਬੋਡੀ ਕੋਈ ਨਹੀਂ ਕਹਿੰਦੀ ਜੀ ਪਿਆਰ ਹੀ ਪਿਆਰ ਵੰਡੋ ਇੱਥੇ ਕਿਸੇ ਨੇ ਨਹੀਂ ਰਹਿ ਜਾਣਾ ਆਪਾਂ ਸਾਰਿਆਂ ਨੇ ਹੀ ਜਾਣਾ ਸੋ ਇਹ ਚੀਜ਼ ਨੂੰ ਮੁੱਖ ਰੱਖਦੇ ਵਧੀਆ ਜ਼ਿੰਦਗੀ ਵੀ ਰਾਜ ਜਿੰਨੇ ਵੀ ਰੱਬ ਨੇ ਟਾਈਮ ਦਿੱਤਾ ਸੋ ਇਹੀ ਤਰੀਕਾ ਸਾਨੂੰ ਰਹਿ ਗਿਆ ਹੈ ਕਿ ਪਿਆਰ ਹੀ ਪਿਆਰ ਨੂੰ ਨਹੀਂ ਲੱਗਦਾ ਜੀ ਹਵਾਰਾ ਪਸ਼ੂਆਂ ਕਰਕੇ ਕਈ ਬੇਸਕਿੰਮਤੀ ਜਾਨਾਂ ਜਾ ਚੁੱਕੀਆਂ ਹੈ ਇਹਨਾਂ ਦੇ ਕੁਝ ਹੁਣ ਕਲੋਨ ਕਰਨ ਦਾ ਕੰਟਰੋਲ ਹਾਂਜੀ ਜੀ ਆਪਾਂ ਦੇਖਦੇ ਆਂ ਜੀ ਛੋਟੇ ਬੱਚੇ ਵਿਚਾਰਿਆਂ ਨੂੰ ਕਈ ਆਪਾਂ ਕਈ ਵੀਡੀਓਜ਼ ਆਂਦੀਆਂ ਕਿਸੇ ਨੂੰ ਪਿੱਛੋਂ ਆ ਕੇ ਉਹ ਹਿੱਟ ਕਰਦੇ ਆ ਜਾਨਵਰ ਈਵਨ ਕੁੱਤਿਆਂ ਦਾ ਮਸਲਾ ਬੜਾ ਆਂਦਾ ਹੈ ਹਨਾ ਜੀ ਇਦਾਂ ਤੇ ਬਹੁਤ ਮਸਲੇ ਆ ਸੇ ਪਰ ਜੀ ਅਸੀਂ ਕੋਸ਼ਿਸ਼ ਕਰੀਏ ਸਾਡੇ ਸਾਰੇ ਸਰਕਾਰਾਂ ਅਸੀਂ ਸਾਰੇ ਸਾਡੇ ਦੇਸ਼ ਦੇ ਬੰਦੇ ਹੈ ਜਿਹੜੇ ਇੱਥੇ ਕੰਮ ਕਰ ਰਹੇ ਆ ਕਿਸੇ ਪੋਜੀਸ਼ਨ ਤੇ ਤੇ ਇਹਦਾ ਹੋਣਾ ਚਾਹੀਦਾ ਕਿਉਂਕਿ ਅੱਜ ਦੇ ਯੁੱਗ 'ਚ ਇਹ ਇਤਨਾ ਨਹੀਂ ਹੋਣਾ ਚਾਹੀਦਾ ਕਿ ਐਵੇਂ ਭੰਗ ਦੇ ਭਾਣੇ ਕੋਈ ਇਨਸਾਨ ਚਲੇ ਜਾਵੇ ਹੈ ਜੀ ਆਪਾਂ ਕਿਹਨੇ ਮੌਤ ਆਵੇ ਮੌਤ ਆਵੇ ਤਾਂ ਅਸੀਂ ਜਾਣਾ ਪਰ ਭੰਗ ਦੇ ਭਾਣੇ ਜਾਣਾ ਮਤਲਬ ਇਹ ਤਾਂ ਬਹੁਤ ਦੁਖਦਈ ਹੈ ਪੀਪਲ ਫॉर ਐਨੀਮਲ ਸੰਸਥਾ ਤਾਂ ਹੈਗੀ ਪਰ ਪੀਪਲ ਫॉर ਪੀਪਲ ਤਾਂ ਕੋਈ ਵੀ ਨਹੀਂ ਹਮ ਕਰ ਰਿਹਾ ਕਿਉਂਕਿ ਪੌਂਸ ਜਿਹੜੀ ਹੈ ਇਸਪੇ ਕੈਟਲਸ ਨੇ ਇਹ ਤਾਂ ਬਹੁਤ ਵੱਡਾ ਇੱਕ ਮੁੱਦਾ ਬਣ ਚੁੱਕਾ ਹੈ ਪੂਰੇ ਦੇਸ਼ ਵਿੱਚ ਮੈਂ ਤਾਂ ਜਹੀ ਬੇਨਤੀ ਕਰਨੀ ਹੈ ਕਿ ਇਹ ਚਾਹੇ ਡੌਗਸ ਹੋਣ ਚਾਹੇ ਸਾਰੇ ਐਨੀਮਲਸ ਜਿੱਥੇ ਵੀ ਹੈ ਇੱਕ ਜੰਗਲ ਨਹੀਂ ਸਾਨੂੰ ਵਧਣੇ ਚਾਹੀਦੇ ਕਿਉਂਕਿ ਜੰਗਲਾਂ ਵਾਲੇ ਬੰਦੇ ਜਾਂ ਜਿਸ ਦਾ ਮਤਲਬ ਮਾਹੌਲ ਸਾਰੇ ਕਿਤੇ ਅਸੀਂ ਬਿਲਡਿੰਗਸ ਖੜੀਆਂ ਕਰ ਰਹੇ ਹ ਸੋ ਉਹ ਚੀਜ਼ਾਂ ਉਹਨਾਂ ਲਈ ਜਗ੍ਹਾ ਵੀ ਘਟ ਰਹੀ ਹੈ ਹੈਨਾ ਸਹਾਈਤਾ ਵੀ ਬੜਾ ਕੁਝ ਹੈ ਸੋ ਮੈਂ ਤਾਂ ਹੀ ਅਰਦਾਸ ਕਰਦੀ ਆ ਕਿ ਪ੍ਰਮਾਤਮਾ ਅੱਗੇ ਆਉਣ ਵਾਲੀ ਟਾਈਮ 'ਚ ਅੱਛੀਆਂ ਚੀਜ਼ਾਂ ਹੋਣ ਔਰ ਇਦਾਂ ਦੇ ਹਾਦਸੇ ਨਾ ਹੋਣ ਬਹੁਤ ਬਹੁਤ